ਗੁੱਡ ਮਾਰਨਿੰਗ ਜੀ। ਅੱਜ ਤਰੀਕ ਹੋ ਗਈ ਆ ਨੌਂ ਤੇ ਵਾਰ ਹੈਗਾ ਅੱਜ ਬੁੱਧ, ਬੁੱਧ ਤੇ ਕੰਮ ਸੁੱਧ। ਤੇ ਰਾਤ ਸੀਗੇ ਅਸੀਂ ਪੀ ਡਬਲਯੂ ਡੀ ਦੇ ਰੈਸਟ ਹਾਊਸ ਦੇ ਵਿੱਚ। ਕੱਲ੍ਹ ਵਾਲੇ ਵਲੌਗ 'ਚ ਮੈਂ ਗਲਤ ਬੋਲ ਬੈਠਾ, ਗੈਸਟ ਹਾਊਸ ਨਹੀਂ ਹੈ, ਇਹ ਰੈਸਟ ਹਾਊਸ ਹੈਗਾ। ਤੇ ਟਾਈਮ ਹੋ ਗਿਆ ਸਵਾ ਅੱਠ ਦਾ ਤੇ ਅੱਜ ਅਸੀਂ ਲੱਗੇ ਇੱਥੋਂ ਚਾਲੇ ਪਾਉਣ। ਤੇ ਅੱਜ ਦਾ ਸਾਡਾ ਵੈ ਟਾਰਗੇਟ ਤਾਂ ਹੈਗਾ ਬੈਰਾ ਬੈਰਾਗੜ੍ਹ, ਪਰ ਪਹੁੰਚਣਾ ਬਹੁਤ ਮੁਸ਼ਕਲ ਆ ਉੱਥੇ ਤੱਕ। ਤੇ ਵੇਖਾਂਗੇ ਜਿੱਥੋਂ ਤੱਕ ਜਾਇਆ ਗਿਆ ਉੱਥੇ ਤੱਕ ਪਹੁੰਚਾਂਗੇ। ਤੇ ਜੁੜੇ ਰਹੋ ਸਫ਼ਰ ਦੇ ਨਾਲ, ਫਿਰ ਕਰਦੇ ਹਾਂ ਸ਼ੁਰੂ ਫਿਰ ਨਵਾਂ ਸਫ਼ਰ ਅੱਜ ਦਾ। ਸਮਾਨ ਕਰਤਾ ਪੈਕ, ਸਾਈਕਲ ਬਿਲਕੁਲ ਰੈਡੀ ਕਰਤੇ ਆ, ਸਮਾਨ ਸੱਪਾ ਸਾਰਾ ਫਿੱਟ ਕਰਤਾ ਇੱਕ ਵਾਰੀ। ਬਸ ਥੋੜ੍ਹੀ ਦੇਰ ਤੱਕ ਚਾਲੇ ਪਾਉਣੇ ਇੱਥੋਂ। ਤੇ ਇੱਧਰ ਦੇਖੋ ਸਵੇਰ ਦਾ ਦ੍ਰਿਸ਼, ਕੋਟੀ ਡਿਸਟ੍ਰਿਕਟ ਚੰਬਾ। ਕਿਤੇ ਕਿਤੇ ਪਹਾੜਾਂ ਦੇ ਮਾੜੀ ਮਾੜੀ ਧੁੱਪ ਲਿਸ਼ਕ ਰਹੀ ਹੈ, ਮੌਸਮ ਬਹੁਤ ਸ਼ਾਨਦਾਰ ਹੈ। ਆਹ ਰਾਹ ਜਾ ਰਿਹਾ ਉੱਪਰ ਨੂੰ ਰੈਸਟ ਹਾਊਸ ਨੂੰ, ਜਿੱਧਰ ਅਸੀਂ ਰਾਤ ਰੁਕੇ ਸੀਗੇ। ਕੱਚਾ ਰਾਹ ਹੀ ਹੈ ਸਾਰਾ ਇੱਥੋਂ ਤੱਕ, ਬਿਲਕੁਲ ਹੌਲੀ ਹੋਣਾ ਪੈਂਦਾ, ਇੱਕ ਤਾਂ ਪੱਥਰ ਪੁੱਥਰ ਜਿਹੇ ਬਹੁਤ ਪਏ ਉਹਦੇ ਉੱਤੇ। ਕੋਟੀ ਤੋਂ ਚੱਲ ਕੇ ਚਾਰ ਕਿਲੋਮੀਟਰ ਅਸੀਂ ਆ ਗਏ ਅੱਗੇ ਤੇ ਮੌਸਮ ਪੂਰਾ ਸ਼ਾਨਦਾਰ ਹਜੇ ਤੱਕ। ਉਹ ਸਾਹਮਣੇ ਵਗ ਰਿਹਾ ਵਾ ਦਰਿਆ, ਬਹੁਤ ਵਧੀਆ ਸੋਹਣਾ ਦਰਿਆ। ਤੇ ਦੱਸਦੇ ਵੀ ਉਹ ਜਿਹੜਾ ਜਿੱਥੇ ਪਾਣੀ ਖਲੋਤਾ ਉਹ ਸਾਹਮਣੇ, ਇੱਥੇ ਤੱਕ ਚਮੇਰਾ ਝੀਲ ਹੈ। ਤੇ ਗਾਂਹ ਜਿਹੜਾ ਇੱਧਰ ਉਰਲਾ ਪਾਸਾ ਵਾ ਜਿੱਥੇ ਪਾਣੀ ਘੱਟ ਨਾਲਾ ਵਗਦਾ ਪਿਆ ਜਿਹੜਾ ਦਰਿਆ ਜਿਹਾ, ਇਹ ਹੈਗਾ ਹੈ ਬੈਰਾ, ਬੈਰਾ ਨਦੀ ਜਾਂ ਬੈਰਾ ਦਰਿਆ ਕਹਿ ਸਕਦੇ ਤੁਸੀਂ ਇਹਨੂੰ। ਤੇ ਉਹ ਸਾਹਮਣੇ ਟਰੈਕਟਰ ਕੱਢ ਰਹੇ ਵਿੱਚੋਂ ਰੇਤਾ, ਉਹ ਲੱਗਿਆ ਇੱਕ ਟਰੈਕਟਰ ਰੇਤਾ ਕੱਢਣ ਤੇ ਇੱਕ ਉਹ ਲੱਗਿਆ ਪਰੇ, ਰੇਤਾ ਕੱਢ ਕੱਢ ਕੇ ਲੈ ਜਾਂਦੇ ਆ, ਸਟੋਰ ਕਰਦੇ ਆ। ਔਰ ਸਾਹਮਣੇ ਨਜ਼ਰ ਆ ਰਿਹਾ ਛੋਟੇ ਛੋਟੇ ਪਿੰਡ, ਪਹਾੜੀ ਇਲਾਕਾ ਦੇ ਪਿੰਡ ਦੇ ਨੇੜੇ ਨੇੜੇ ਹੀ ਆ। ਬਹੁਤ ਖੂਬਸੂਰਤ ਪਿੰਡ, ਇੱਕ ਉਹ ਜਿਵੇਂ ਪਿੰਡ, ਇੱਕ ਉਹ ਹੈਗਾ। ਤੇ ਉਹ ਤੇ ਉਹ ਜਿਹੜੀ ਸਾਹਮਣੇ ਸੜਕ ਜਾ ਰਹੀ ਹੈ ਨਾ ਉਹ ਵਾਲੀ, ਇਹ ਜਾਂਦੀ ਹੈ ਸਿੱਧੀ ਪੱਧਰੀ ਪਾਸ ਨੂੰ ਸਲੂਣੀ ਹੋ ਕੇ। ਮੌਸਮ ਪੂਰਾ ਇਸ ਟਾਈਮ ਸ਼ਾਨਦਾਰ।
ਤੇ ਹਜੇ ਤੱਕ ਢਲਾਣ ਹੀ ਚੱਲ ਰਹੀ ਹੈ, ਮਾੜੀ ਮੋਟੀ ਹੈਗੀ ਹੈ ਚੜਾਈ। ਤੇ ਗਾਂਹ ਵੇਖੋ ਕੀ ਬਣਦਾ। ਪੂਰਾ ਸ਼ਾਂਤ ਮਾਹੌਲ ਹੈ, ਮਾਸਾ ਸਿਰਫ ਦਰਿਆ ਦੀ ਆਵਾਜ਼ ਆ ਰਹੀ ਆ, ਹੋਰ ਕੋਈ ਆਵਾਜ਼ ਨਹੀਂ ਹੈਗੀ। ਰੂਟ ਬਹੁਤ ਹੀ ਸ਼ਾਨਦਾਰ ਹੈ ਹੁਣ ਤੱਕ। ਦੋਵੇਂ ਪਾਸੇ ਨਾ ਰੁੱਖ ਔਰ ਪੂਰਾ ਆਨੰਦਮਈ ਮਾਹੌਲ ਹੈ। ਬ੍ਰੇਕਾਂ ਦੀ ਆਵਾਜ਼ ਕਿਵੇਂ ਖਿੱਚੂ ਖਿੱਚੂ ਕਰਦੀਆਂ ਬ੍ਰੇਕਾਂ, ਜ਼ੋਰ ਬਹੁਤ ਪੈਂਦਾ ਇਹਨਾਂ ਤੇ, ਕਿਉਂਕਿ ਸਾਈਕਲ ਦਾ ਵੀ ਭਾਰ ਹੈ, ਬੈਗਾਂ ਦਾ ਵੀ ਆਪਦਾ ਭਾਰ ਹੈ, ਫਿਰ ਜਿਹੜਾ ਉੱਤੇ ਸਵਾਰ ਹੁੰਦਾ ਉਹਦਾ ਵੀ ਭਾਰ ਹੁੰਦਾ ਹੈ। ਤੇ ਜਦੋਂ ਭਾਰ ਜ਼ਿਆਦਾ ਪੈਂਦਾ ਤੇ ਜਦੋਂ ਉਦੋਂ ਸਾਈਕਲ ਨੂੰ ਗਾਂਹ ਨੂੰ ਪ੍ਰੈਸ਼ਰ ਵੱਧ ਪੈਂਦਾ ਰੇੜ ਦੇ। ਐਤਕੀ ਟੂਰ ਦੇ ਵਿੱਚ ਅਸੀਂ ਦੋ ਜਣੇ ਰਹਿ ਗਏ ਹਾਂ, ਤਿਆਰ ਤਾਂ ਪੰਜ ਛੇ ਜਣੇ ਹੋਏ ਸੀਗੇ। ਬਸ ਸਾਰਿਆਂ ਨੂੰ ਵਾਰੀ ਵਾਰੀ ਕੰਮ ਪਈ ਗਿਆ, ਕਿਸੇ ਨੂੰ ਕੋਈ ਕੰਮ ਪੈ ਗਿਆ, ਕਿਸੇ ਨੂੰ ਕੋਈ ਕੰਮ ਪੈ ਗਿਆ, ਤੇ ਅਖੀਰ ਵਿੱਚ ਦੋ ਹੀ ਜਣੇ ਬਚੇ ਅਸੀਂ। ਤੇ ਸਾਡੇ ਗਰੁੱਪ ਦਾ ਅਸੂਲ ਹੈ ਵੀ ਜਿਹੜਾ ਪ੍ਰੋਗਰਾਮ ਇੱਕ ਵਾਰੀ ਉਲੀਕਤਾ ਉਹਨੂੰ ਨੇਪਰੇ ਚਾੜ੍ਹਨਾ ਹੀ ਆ, ਭਾਵੇਂ ਪੰਜ ਹੋਈਏ ਤੇ ਭਾਵੇਂ ਦੋ ਹੋਈਏ। ਕਿਲੋਮੀਟਰ ਹੋ ਗਏ ਜੀ ਚੌਦਾਂ ਤੇ ਟਾਈਮ ਹੋ ਗਿਆ ਸਵਾ ਦਸ ਦਾ। ਪਹੁੰਚ ਗਏ ਆ ਬਦੋ ਤੇ ਸਰੀਰ ਮੰਗਦਾ ਹੁਣ ਚਾਹ। ਇੱਥੇ ਆਈ ਆ ਪਹਿਲੀ ਚਾਹ, ਮਸਾਂ ਆਈ ਦੁਕਾਨ, ਬੜਾ ਜ਼ੋਰ ਮਾਰਿਆ, ਸਾਰੀ ਚੜਾਈ ਸੀਗੀ। ਸੋ ਪੀਂਦੇ ਹਾਂ ਚਾਹ ਤੇ ਨਾਲੇ ਆਪਣੀ ਨਾ ਸਾਈਡਲ ਸੀਟ ਦੀ ਪੋਜੀਸ਼ਨ ਸਹੀ ਨਹੀਂ ਸੀਗੀ, ਤੇ ਹੁਣ ਨਾਲੇ ਇਹਦੀ ਸੀਟ ਦੀ ਪੋਜੀਸ਼ਨ ਸਹੀ ਕਰਦੇ ਆ, ਨਾਲੇ ਪੀਂਦੇ ਹਾਂ ਚਾਹ ਤੇ ਨਾਲੇ ਸੀਟ ਸੈੱਟ ਕਰਦੇ ਆ। ਠੀਕ ਹੈ ਫੌਜੀ ਸਾਹਿਬ। ਉੱਥੋਂ ਚਾਹ ਪੀ ਕੇ ਤੁਰੇ ਹਾਂ, ਅਜੇ ਹਾਰਡਲੀ ਮੈਨੂੰ ਲੱਗਦਾ ਵੀ ਦਸ ਕੁ ਮੀਟਰ ਹੀ ਆਏ ਆ, ਤੇ ਉੱਥੇ ਚਾਹ ਦਾ ਮਜ਼ਾ ਨਹੀਂ ਆਇਆ। ਤੇ ਨਾਲ ਇੱਕ ਹੋਰ ਢਾਬਾ ਇੱਥੇ ਆਇਆ, ਇੱਥੇ ਮਾਰੀ ਆ ਬ੍ਰੇਕ, ਹੁਣ ਦੂਰੀ ਵਾਰੀ ਪੀਣੀ ਚਾਹ ਇੱਥੇ ਹੁਣ, ਉੱਥੇ ਨਜ਼ਾਰਾ ਨਹੀਂ ਆਇਆ ਚਾਹ ਦਾ। ਬਾਈ ਪਰੌਂਠੇ ਵੀ ਬਣਾ ਰਿਹਾ ਨਾਲ, ਪਰੌਂਠੇ ਖਾਣੇ ਨਹੀਂ ਗਏ ਸਾਡੇ, ਜਿਹੜੀ ਬ੍ਰੇਕਫਾਸਟ ਅੱਜ ਬਹੁਤ ਹੈਵੀ ਸੀਗੀ।
ਢਾਬੇ ਦਾ ਸੀਨ ਅੰਦਰਲਾ ਬਹੁਤ ਘੈਂਟ ਹੈ।
ਹਾਂ, ਬੜਾ ਔਖਾ ਆਪਰੇਟ ਕਰਨਾ।
ਬਹੁਤ ਪੁਰਾਣਾ ਢਾਬਾ, ਬਹੁਤ ਪੁਰਾਣਾ ਢਾਬਾ ਹੈ। ਮਿਰਚਾਂ ਦੇ ਫੇਵਰਟ ਹੀ ਨੇ। ਚਾਹ ਦਾ ਦਿੱਤਾ ਹੈ ਆਰਡਰ, ਵੇਖੋ ਹੁਣ ਕਦੋਂ ਤੱਕ ਬਣਦੀ ਹੈ। ਉਹਦਾ ਹਜੇ ਤੱਕ ਲਾਊਗਾ ਟਾਈਮ ਇਹ। ਚਾਹ ਵੀ ਲਾ ਸਮੋਕੀ ਬਣਨੀ ਹੈ, ਸਮੋਕੀ ਫਲੇਵਰ। ਚਾਹ ਪੀ ਕੇ ਨਿਕਲੇ ਸੀਗੇ ਤੇ ਆਹ ਮੋੜ ਜਿਹੇ ਤੇ ਆ ਕੇ ਬਹੁਤ ਸੋਹਣਾ ਸੀਨ ਬਣਿਆ ਹੈ ਕੁਦਰਤ ਦਾ। ਉਹ ਥੱਲੇ ਖੂਬਸੂਰਤ ਪਿੰਡ ਤੇ ਨਾਲ ਫਸਲਾਂ ਹਰੀਆਂ ਹਰੀਆਂ, ਤੇ ਆਹ ਵਗਦਾ ਇੱਥੇ ਦਰਿਆ ਬੈਰਾ, ਬੈਰਾ ਨਦੀ। ਬਹੁਤ ਸ਼ਾਨਦਾਰ ਦ੍ਰਿਸ਼ ਬਣ ਰਿਹਾ ਔਰ ਧੁੱਪ ਵੀ ਬਹੁਤ ਜ਼ਿਆਦੀ ਤੇਜ਼ ਧੁੱਪ ਹੈ, ਤਿੱਖੀ ਧੁੱਪ ਹੈ ਪੂਰੀ, ਗਰਮੀ ਲੱਗ ਰਹੀ ਪੂਰੀ। ਸ਼ਾਮੇ ਕੁਛ ਠੀਕ ਹੈ। ਉਹ ਸਾਹਮਣੇ ਹੈਗਾ ਬੈਰਾ ਸਿਓਲ ਪਾਵਰ ਸਟੇਸ਼ਨ, ਬਿਜਲੀ ਬਣਦੀ ਇੱਥੇ। ਤੇ ਉਹ ਪਾਈਪਾਂ ਥਾਣੀ ਪਾਣੀ ਆਉਂਦਾ ਉੱਤੋਂ, ਉਹ ਜਿੱਥੇ ਬੰਨ ਬਣਾਇਆ ਨਾ ਸਾਹਮਣੇ ਉਹ ਵਾਲਾ, ਉੱਥੇ ਇਕੱਠਾ ਕਰਕੇ ਪਾਣੀ ਥੱਲੇ ਸੁੱਟਦੇ ਆ ਤੇ ਫਿਰ ਕਰਦੇ ਪੈਦਾ ਬਿਜਲੀ। ਤੇ ਉਹ ਬਣੀਆਂ ਪਗਡੰਡੀਆਂ ਇੱਧਰ, ਆ ਆ ਜੀ ਥੱਲੇ ਬਣੀ ਆ ਵਾਲੀ ਸਾਰੀ, ਥੱਲੇ ਉਤਰਨ ਵਾਸਤੇ ਲੋਕਾਂ ਦੇ। ਤੇ ਇੱਧਰ ਖੂਬਸੂਰਤੀ ਦੇਖੋ ਪਿੰਡ ਦੀ ਖੂਬਸੂਰਤੀ, ਕਿਆ ਸ਼ਾਨਦਾਰ ਪਿੰਡ ਹੈ। ਪੌੜੀ ਨੁਮਾ ਖੇਤ ਤੇ ਕਿਤੇ ਕਿਤੇ ਫਸਲ ਪੱਕੀ ਹੋਈ ਹੈ, ਤਕੜਾ ਕੰਮ ਹੈ। ਇੱਥੇ ਮਾੜੀ ਛਾਂ ਆਈ ਹੈ ਰੁੱਖਾਂ ਦੀ, ਸੀਲ ਦੇ ਰੁੱਖਾਂ ਦੀ। ਢਲਾਣ ਆ ਗਈ, ਢਲਾਣ ਮੁੰਡਿਓ। ਠੰਡੀ ਠੰਡੀ ਹਵਾ ਚੱਲਣ ਲੱਗ ਪਈ ਇੱਥੇ ਢਲਾਣ ਕਰਕੇ ਨਾ। ਕੁਝ ਰੁੱਖ ਬਾਹਲੇ ਹੈਗੇ ਇੱਥੇ। ਘੁੰਮ ਕੇ ਆਉਣਾ, ਉਧਰੋਂ ਘੁੰਮ ਕੇ ਆਉਣਾ ਇੱਧਰਲੇ ਪਾਸੇ, ਆਹ ਰੋਡ ਤੋਂ, ਆਹ ਰੋਡ।
ਚੱਲ ਚੱਲ, ਲੰਘਾ ਦੇ, ਲੰਘਾ ਦੇ, ਲੰਘਾ ਦੇ। ਚੱਲ ਯਾਰ।
ਖੂਬਸੂਰਤੀ ਦਾ ਦਿਲਕਸ਼ ਨਜ਼ਾਰਾ, ਵਾਹ ਕੁਦਰਤ, ਕੁਦਰਤ ਦੇ ਰੰਗ ਵਾਕਈ ਬੜੇ ਨਿਆਰੇ ਨੇ। ਪੈਰਾ ਨਦੀ ਤੇ ਦੋਵੇਂ ਪਾਸੇ ਪਹਾੜ ਤੇ ਆ ਥੱਲੇ ਦ੍ਰਿਸ਼। ਇੱਥੇ ਰੋਡ ਹੈ, ਕੋਨੇ ਪਹਾੜ ਬਿਲਕੁਲ ਥੱਲੇ ਥੱਲੇ, ਬੜੇ ਸੋਹਣੇ ਲੱਗ ਰਹੇ ਆ। ਪੂਰਾ ਘੈਂਟ ਕੰਮ, ਘੈਂਟ ਗੱਲਬਾਤ ਹੈ। ਹਵਾ ਚੱਲ ਰਹੀ ਇੱਥੇ ਹੁਣ, ਬਹੁਤ ਸ਼ਾਨਦਾਰ। ਹੋ ਗਈ ਹੈ ਜੀ ਫਰੂਟ ਬ੍ਰੇਕ। ਮਸਾਂ ਲੱਭਾ ਮਤੀਰਾ, ਕੱਲ੍ਹ ਦਾ ਲੱਭੀ ਜਾਂਦੇ। ਔਰ ਛਕ ਰਹੇ ਆ ਇੱਥੇ ਮਤੀਰੇ, ਰੰਗ ਤਾਂ ਚਿੱਟਾ ਜਿਹਾ ਹੀ ਇਹਦਾ, ਬਾਕੀ ਵੇਖੋ ਗੁਣਕਾਰੀ ਹੋਊ ਕਿ ਨਹੀਂ ਹੋਊਗਾ। ਮਿੱਠਾ ਮੁੱਠਾ ਦਾ ਹਿਸਾਬ ਤਾਂ ਹੀ ਆ। ਮੌਸਮ ਬਹੁਤ ਠੰਡਾ, ਸ਼ਾਨਦਾਰ। ਉਹ ਸਾਹਮਣੇ ਝਰਨਾ ਪਾਣੀ ਦਾ, ਨਾਲ ਹੀ ਛੋਟਾ ਜਿਹਾ ਮੰਦਿਰ ਹੈ। ਘੈਂਟ ਗੱਲਬਾਤ ਹੈ। ਕਿਵੇਂ ਹੈ? ਮਿੱਠਾ?
ਠੀਕ ਹੈ, ਬਾਹਲਾ ਮਿੱਠਾ ਤਾਂ ਨਹੀਂ ਪਰ ਠੀਕ ਹੈ।
ਚੱਲ ਕੁਛ ਤਾਂ ਕਰੂ ਅਸਰ। ਨਕਰੋੜ ਪਹੁੰਚਣ ਵਾਲੇ ਆ ਤੇ ਚੜਾਈ ਵੀ ਐ ਪੂਰੀ ਖੜਵੀਂ ਤਿੱਖੀ ਚੜਾਈ ਹੈ ਤੇ ਅੱਗੋਂ ਹਵਾ ਵੀ ਪੂਰੀ ਤੇਜ਼ ਚੱਲ ਰਹੀ ਹੈ। ਇੱਕ ਚੜਾਈ ਤੇ ਇੱਕ ਹਵਾ, ਦੋਵੇਂ ਦੁਸ਼ਮਣ ਸਾਈਕਲਿੰਗ ਦੇ, ਇਹ ਨਹੀਂ ਸਾਈਕਲ ਤੁਰਨ ਦਿੰਦੇ। ਪਰ ਹੁਣ ਚੜ੍ਹਨਾ ਤਾਂ ਪੈਣਾ ਹੀ ਆ। ਟਾਈਮ ਹੋ ਗਿਆ ਲੰਚ ਕਰਨ ਦਾ, ਤਕਰੀਬਨ ਡੇਢ ਵੱਜ ਗਿਆ। ਨਕਰੋੜ ਪਹੁੰਚ ਕੇ ਕਰਾਂਗੇ ਦੁਪਹਿਰ ਦਾ ਖਾਣਾ। ਟਾਈਮ ਹੋ ਗਿਆ ਜੀ ਪੂਰੇ ਦੋ ਦਾ ਤੇ ਪਹੁੰਚ ਗਏ ਨਕਲੋੜ। ਕੱਲ੍ਹ ਨਾਲੋਂ ਦੁਪਹਿਰ ਦਾ ਖਾਣਾ ਥੋੜਾ ਲੇਟ ਹੈ, ਕੱਲ੍ਹ ਤਾਂ ਇੱਕ ਵਜੇ ਡਹਿ ਪਏ ਹਾਂ ਅਸੀਂ। ਪਰ ਸਫ਼ਰ 'ਚ ਤਾਂ ਐਂ ਹੁੰਦਾ ਵਾ, ਕਦੀ ਪਹਿਲਾਂ ਤੇ ਕਦੀ ਲੇਟ, ਕਦੀ ਸਾਰਾ ਦਿਨ ਨਹੀਂ ਮਿਲਦਾ ਕੁਛ। ਤੇ ਆਹ ਢਾਬੇ ਤੇ ਰੁਕੇ ਹਾਂ ਅਸੀਂ, ਆਹ ਖੜੇ ਸਾਡੇ ਸਾਈਕਲ। ਬਾਈ ਨੂੰ ਆਰਡਰ ਦੇਤਾ ਹੈ ਸਮਾਨ ਦਾ। ਤੇ ਲਾਉਣ ਲੱਗਾ ਬਾਈ ਤੜਕਾ। ਆ ਢਾਬੇ ਦੇ ਅੰਦਰ ਦੀ ਵੇਖੋ ਤੁਸੀਂ ਸੀਨ ਅੰਦਰਲਾ, ਅੰਦਰਲੇ ਸੀਨ ਦੇ ਨਾਲ ਉਹਦਾ ਬਾਹਰਲਾ ਸੀਨ ਬਾਹਲਾ ਘੈਂਟ ਹੈ। ਸਿਟਿੰਗ ਇਹ ਆਪਣੇ ਲੋਕ ਭਾਲਦੇ ਆ ਸਿਟਿੰਗ ਇਹ ਜੀ, ਤੇ ਕਿਆ ਸਿਟਿੰਗ ਹੈ ਵੇਖੋ ਤੁਸੀਂ, ਕੁਦਰਤ ਦੇ ਜਮਾਂ ਨੇੜੇ। ਥੱਲੇ ਬਾਈ ਦਾ ਘਰ ਲੱਗਦਾ। ਠੰਡੀ ਹਵਾ ਚੱਲਣ ਲੱਗ ਪਈ ਆ ਜਿਵੇਂ ਜਿਵੇਂ ਉਚਾਈ ਵੱਲ ਵਧ ਰਹੇ ਆ, ਤੇ ਜਿਹੜੀ ਉਚਾਈ ਚੜਾਈ ਹੈ ਉਹ ਐਂ ਹੀ ਆ ਬਿਲਕੁਲ ਸਿੱਧੀ ਤਾਂ, ਤੇ ਜੇ ਢਲਾਣ ਆਉਂਦੀ ਹੈ ਬਿਲਕੁਲ ਐ ਥੱਲੇ ਜਿਵੇਂ ਸੁੱਟ ਦਿੰਦਾ ਇੱਕਦਮ ਹੀ, ਤੇ ਚੜਾਉਂਦਾ ਵੀ ਇੱਕਦਮ ਹੀ ਹੈ। ਪੂਰਾ ਜ਼ੋਰ ਲੱਗਦਾ ਬੰਦੇ ਦਾ ਸਾਈਕਲ ਤੇ। ਕਿਲੋਮੀਟਰ ਹੋ ਗਏ ਜੀ ਆਪਣੇ ਤੇਤੀ, ਤੇ ਟਾਈਮ ਹੋ ਗਿਆ ਸਾਢੇ ਤਿੰਨ ਦਾ, ਤੇ ਐਲੀਵੇਸ਼ਨ ਆਪਣੀ ਉਤਾਰ ਚੜਾਵ ਕਰਕੇ ਚੌਦਾਂ ਸੌ ਸੈਂਤੀ ਮੀਟਰ ਹੋਈ ਹੈ ਹਜੇ ਤੱਕ। ਕਿਤੇ ਵੱਧਦੀ ਐਲੀਵੇਸ਼ਨ, ਕਿਤੇ ਘਟ ਜਾਂਦੀ ਆ। ਅੱਜ ਪਹੁੰਚਾਂਗੇ ਤੀਸਾ, ਉੱਥੇ ਵੇਖੋ ਕਰਾਂਗੇ ਨਾਈਟ ਸਟੇ। ਟਾਈਮ ਹੋ ਗਿਆ ਜੀ ਤਿੰਨ ਵੱਜ ਕੇ ਅੜਤਾਲੀ ਮਿੰਟ ਤੇ ਕਿਲੋਮੀਟਰ ਹੋ ਗਿਆ ਛੱਤੀ, ਤੇ ਸਾਹਮਣੇ ਕਾਲੀਆਂ ਘਟਾਵਾਂ ਛਾ ਰਹੀਆਂ ਨੇ। इधर से आए हैं और इधर को जाना है, और जाना इधर को क्या है, उधर को जाना है, ਉਹ ਉੱਪਰ। ਇਹ ਰੋਡ ਘੁੰਮ ਕੇ ਜਾਏਗੀ ਬਿਲਕੁਲ ਉੱਤੇ ਟੀਸੇ ਤੇ। ਇੱਥੋਂ ਰਹਿ ਗਿਆ ਚਾਰ ਕਿਲੋਮੀਟਰ ਹੋਰ, ਤੇ ਚਾਰ ਕਿਲੋਮੀਟਰ ਦੇ ਵਿੱਚ ਇਹਨਾਂ ਨੇ ਨਾ ਤਸੱਲੀਆਂ ਕਰਾ ਦੇਣੀਆਂ ਨੇ ਵੀ ਇੰਨੀ ਰੋਡ ਚੱਕਣੀ ਆ ਵੀ ਬੱਸ ਕਰਾ ਦੇਣੀ ਆ। ਤੇ ਆਏ ਵੀ ਮੈਨੂੰ ਲੱਗਦਾ ਆਪਾਂ ਇੱਥੇ ਬੱਸ ਕਰਾਉਣੀ ਆ। ਨਜ਼ਾਰੇ ਤਾਂ ਅਸੀਂ ਪੈਡਲ ਤਾਂ ਅਸੀਂ ਪਲੇਨ 'ਚ ਹੀ ਬਹੁਤ ਮਾਰਦੇ ਆ, ਬੱਸ ਕਰਾਉਣੀ ਪਹਾੜਾਂ 'ਚ ਆਉਣੇ ਵੀ ਸਾਡੀ ਬੱਸ ਹੀ ਹੋ ਜੇ। ਤੇ ਇੱਧਰ ਬੈਰਾ ਨਦੀ ਸ਼ਾਨਦਾਰ ਤਰੀਕੇ ਨਾਲ ਵਗ ਰਹੀ ਹੈ ਦੋ ਪਹਾੜਾਂ ਦੇ ਵਿਚਕਾਰ, ਤੇ ਕਿਤੇ ਕਿਤੇ ਪਹਾੜਾਂ ਦੇ ਵਿੱਚ ਮੱਠੀ ਮੱਠੀ ਅੱਗ ਵੀ ਬਲ ਰਹੀ ਆ, ਉਹ ਧੂੰਆਂ ਉੱਠ ਰਿਹਾ ਸਾਹਮਣੇ। ਉਹ ਖੜੇ ਆਪਣੇ ਆਪਣਾ ਸਾਈਕਲ। ਇੱਧਰ ਫੌਜੀ ਸਾਹਿਬ ਕਹਿ ਰਹੇ ਜਲਦੀ ਕਰੀਏ ਆਪਾਂ, ਚਾਹ ਚੂਹ ਪੀ ਕੇ ਕਾਇਮ ਹੋਈਏ ਤੇ ਫਿਰ ਮਾਰੀਏ ਗਾਂਹ ਨੂੰ ਪੈਡਲ।
ਵਾਟ ਬਹੁਤ ਪਈ ਹੈ ਜੀ।
ਵਾਟ ਬਹੁਤ ਪਈ ਹੈ, ਵਾਟ ਬਹੁਤ ਪਈ ਹੈ, ਵਾਟ ਬਹੁਤ ਪਈ ਹੈ। ਕੋਈ ਨਹੀਂ ਕੋਈ ਨਹੀਂ, ਕਿਲੋਮੀਟਰ ਹੈਗੇ ਚਾਰ ਤੇ ਟਾਈਮ ਹੋ ਗਿਆ ਲਗਭਗ ਚਾਰ ਦਾ, ਤੇ ਘੰਟੇ ਦੋ ਦੀ ਵਾਟ ਹੀ ਹੈ, ਛੇ ਕਿਲੋਮੀਟਰ ਚਾਰ ਕਿਲੋਮੀਟਰ ਕੱਢ ਦਾਂਗੇ ਆਪਾਂ ਗਰਦ। ਚਲੋ ਚੱਲਦੇ ਹਾਂ ਫਿਰ ਅੱਗੇ ਤੀਸੇ ਵੱਲ ਨੂੰ। ਪਹੁੰਚ ਗਏ ਜੀ ਤੀਸਾ।
ਤੇ ਕਿਲੋਮੀਟਰ ਦੋ ਹੋਰ ਰਹਿ ਗਏ ਅੱਡੇ ਦੇ, ਤੀਸਰੇ ਦੇ ਅੱਡੇ ਤੇ ਦੋ ਕਿਲੋਮੀਟਰ ਰਹਿ ਗਏ ਹੋਰ। ਤੇ ਹੁਣ ਹੋ ਗਈ ਸਾਡੀ ਟੀ ਬ੍ਰੇਕ।
ਹਾਂਜੀ।
ਤੀਸਾ ਕਿੰਨੀ ਦੂਰ ਹੈ?
ਟੀਸਾ, ਟੀਸਾ ਨਹੀਂ ਟੀਸਾ, ਇੱਕ ਹੁੰਦੀ ਨਾ ਟੀਸੀ ਨਿੱਕੀ ਚੋਟੀ, ਜਿਹੜੀ ਬਾਹਲੀ ਵੱਡੀ ਆਪਣੇ ਉਹਨੂੰ ਟੀਸਾ।
ਹਾਂ ਹੂੰ ਹੂੰ ਤੀਸਾ ਬੜੀ ਡੀਸੀ, ਠੀਕ ਹੈ।
ਤੇ ਦੂਰ ਆਏ ਆ ਵੀ ਤੀਸਾ ਤਾਂ ਸ਼ੁਰੂ ਹੀ ਹੈ ਲਗਭਗ, ਆ ਵੀ ਤੀਸਾ ਹੀ ਹੈ ਜਿੱਥੇ ਖੜੇ ਆਪਾਂ, ਪਰ ਉਹ ਅਸਲ 'ਚ ਤੀਸਾ ਤੇ ਗਾਂ ਹੈ, ਜਿਹੜਾ ਸੈਂਟਰ ਪੁਆਇੰਟ ਜਿਹਾ ਉਹ ਵਾਹਵਾ ਅੱਗੇ ਹੈ ਜੀ।
ਹੂੰ ਹੂੰ ਠੀਕ ਹੈ। अभी और जोर लगाओगे आप हमारा।
ਬਿਲਕੁਲ।
ਕੋਈ ਨਹੀਂ, ਚਾਹ ਬਣਾ ਰਹੀ ਹੈ ਆਪਣੀ ਆਂਟੀ ਉਧਰ। ਆਂਟੀ ਚਾਹ ਬਣਾ ਰਹੀ ਤੇ ਚਾਹ ਬਣਾ ਕੇ ਨੇ ਕਰ ਦੇਣਾ ਕਾਇਮ। ਉਹ ਸਾਹਮਣੇ ਮੋੜ ਤੇ ਬਹਿ ਕੇ ਸਲਾਹ ਕੀਤੀ ਸੀਗੀ ਵੀ ਉੱਪਰ ਆਉਣ ਦੀ, ਵੀ ਇੱਥੇ ਜਾਣਾ, ਤੇ ਕਰਦੇ ਕਰਾਉਂਦੇ ਜ਼ੋਰ ਲਾਉਂਦੇ ਆ ਪਹੁੰਚ ਗਿਆ ਤਾਂ ਤੱਕ। ਸਾਹਮਣੇ ਆ ਗਿਆ ਬੋਰਡ ਬੈਰਾਗੜ੍ਹ ਉਨੱਤੀ ਕਿਲੋਮੀਟਰ ਤੇ ਦੇਵੀ ਕੋਠੀ ਟੈਂਪਲ ਅਠੱਤੀ, ਸੱਚ ਪਾਸ ਬਾਹਠ, ਕਿਲਾੜ ਅਠਾਨਵੇਂ, ਕੇਲੋਂਗ ਇੱਕ ਸੌ ਇਕਤਾਲੀ ਤੇ ਲੇਹ ਪੰਜ ਸੌ ਨੜਿਨਵੇਂ। ਮੈਂ ਤਾਂ ਫੌਜੀ ਨੂੰ ਕਿਹਾ, ਮੈਂ ਫੌਜੀ ਚੱਕ ਦਈਏ, ਲੇਹ ਚੱਕ ਦਈਏ, ਹਫਤੇ ਲੇਹ ਆਪਾਂ ਲਾ ਦਾਂਗੇ। ਕਿਉਂ ਫੌਜੀਆ,
ਰਾਹ ਬੰਦ ਹੈ ਜੀ।
ਰਾਹ ਬੰਦ ਹੈ?
ਹੂੰ ਲੇਹ ਨੂੰ ਕੋਈ ਪਾਸ ਨਹੀਂ ਖੁੱਲ੍ਹਾ, ਸਭ ਬੰਦ ਨੇ।
ਚੱਲ ਠੀਕ ਹੈ ਫਿਰ, ਸਕੀਮ ਫਿਰ
ਜੇ ਲੇਹ ਜਾਣਾ ਤਾਂ ਆਪਾਂ ਨੂੰ ਜਾਣਾ ਪੈਣਾ ਹੈ ਜੋਜਲੇ ਵਿੱਚ ਦੀ ਕਸ਼ਮੀਰ ਹੋ ਕੇ।
ਸਕੀਮ ਫਿਰ ਆਪਣੀ ਹੋ ਗਈ ਕੈਂਸਲ। ਹੁਣ ਆਪਾਂ ਲੇਹ ਨਹੀਂ ਜਾਣਾ, ਹੁਣ ਆਪਾਂ ਸਿੱਧਾ ਬੈਰਾਗੜ੍ਹ ਹੀ ਜਾਵਾਂਗੇ, ਠੀਕ ਹੈ। ਤੇ ਹੁਣ ਚੱਲਦੇ ਆਂ ਗਾਂਹ ਨੂੰ। ਸ਼ਹਿਰ ਚੱਲ ਰਿਹਾ ਤੀਸਾ ਦਾ, ਲੈਂਦੇ ਹਾਂ ਸਮਾਨ ਖਾਣ ਪੀਣ ਵਾਲਾ ਰਾਤ ਵਾਸਤੇ ਤੇ ਸਵੇਰ ਵਾਸਤੇ, ਤੇ ਹੈਲੀਪੈਡ ਤੇ ਲਾ ਕੇ ਫਿਰ ਗੱਡਦੇ ਆ ਝੰਡੇ ਸਿੰਘਾਂ ਨੇ। ਇਧਰੋਂ ਡਰੇਲਰ ਦਾ ਵੀ ਕੰਮ ਹੋ ਗਿਆ, ਫਰੰਟ ਡਰੇਲਰ ਦਾ, ਇਹ ਹੁਣ ਨਵਾਂ ਪੈਣ ਵਾਲਾ ਹੋ ਗਿਆ। ਗੇਅਰ ਸ਼ਿਫਟਿੰਗ ਦੇ ਵਿੱਚ ਇਹਨਾਂ ਨੂੰ ਪ੍ਰੋਬਲਮ ਆ ਰਹੀ ਹੈ, ਤੇ ਇਹਨੂੰ ਹੁਣ ਜਦੋਂ ਵਾਪਸੀ ਜਾਵਾਂਗੇ ਅਸੀਂ, ਇਹਨੂੰ ਛੱਡਾਂਗੇ ਅਸ਼ੋਕ ਦੇ ਕੋਲੇ, ਅਸ਼ੋਕ ਪਾ ਕੇ ਦਊਗਾ ਨਵਾਂ ਡਰੇਲਰ। ਬਸ ਇੰਨਾ ਵੀ ਹੁਣ ਸਫ਼ਰ ਕੱਢ ਜੇ ਸਾਡਾ ਇਹ ਵਾਲਾ ਸਫ਼ਰ ਨਾ ਟੁੱਟ ਜੇ ਕਿਤੇ, ਜੇ ਟੁੱਟ ਗਿਆ ਤਾਂ ਕੰਮ ਔਖਾ ਹੋ ਜਾਏਗਾ। ਡਰੇਲਰ ਸਿਰ ਤੇ ਗੱਡੀ ਚੱਲਦੀ ਹੈ। ਪਹੁੰਚ ਗਏ ਬਿਲਕੁਲ ਤੀਸਾ ਉੱਪਰ, ਤੇ ਆਹ ਉੱਪਰ ਰੋਡ ਜਾ ਰਿਹਾ ਹੈਲੀਪੈਡ ਨੂੰ, ਥੱਲੇ ਜਾਊਗੀ ਚੰਬੇ ਨੂੰ ਸ਼ਿਕਾਰ। ਤੇ ਇਧਰੋਂ ਲੈਣੀ ਆਪਾਂ ਸਬਜ਼ੀ ਤੇ ਫਰੂਟ। ਟਮਾਟਰ ਪਾ ਦੇ ਵਿੱਚ, ਠੀਕ ਹੈ। ਸਬਜ਼ੀਆਂ ਵੀ ਇੱਥੇ ਵਧੀਆ ਪਈਆਂ ਸਾਰੀਆਂ, ਫਰੂਟ ਫਰਾਟ ਪੂਰਾ ਵਧੀਆ।
ਟਾਈਮ ਹੋ ਗਿਆ ਜੀ ਸਵਾ ਛੇ ਦਾ ਤੇ ਕਿਲੋਮੀਟਰ ਹੋ ਗਏ ਨੇ ਪੂਰੇ ਤਰਤਾਲੀ ਪੁਆਇੰਟ ਉਣੱਤਰ ਤੇ ਪਹੁੰਚ ਗਏ ਆ ਹੈਲੀਪੈਡ ਤੇ। ਟੀਸਾ ਦਾ ਹੈਲੀਪੈਡ ਹੈ ਇਹ। ਤੇ ਅੱਜ ਦਾ ਜਿਹੜਾ ਨਾਈਟ ਸਟੇ ਉਹ ਇੱਥੇ ਕਰਾਂਗੇ, ਇੱਥੇ ਕਰ ਲਾਵਾਂਗੇ ਟੈਂਟ। ਤੇ ਉਹ ਸਾਹਮਣੇ ਪਹਾੜਾਂ ਤੇ ਬਰਫ਼ ਤੇ ਬੱਦਲਵਾਈ ਹੋਈ ਪਈ ਹੈ। ਮੌਸਮ ਵੀ ਪੂਰਾ ਠੰਡਾ ਹੋ ਗਿਆ ਹੈ, ਸ਼ਾਨਦਾਰ ਮੌਸਮ ਹੋਇਆ ਪਿਆ। ਤੇ ਇੱਧਰੋਂ ਆਪਾਂ ਆਏ ਆ ਇਸ ਪਾਸਿਓਂ, ਇੱਧਰ ਸੀ ਥੱਲੋਂ। ਬਹੁਤ ਜ਼ੋਰ ਲੱਗਾ ਅੱਜ ਸਾਈਕਲਿੰਗ ਤੇ। ਚਲੋ ਲਾਉਣੇ ਆ ਟੈਂਟ ਟੁੰਟ, ਫਿਰ ਕਰਦੇ ਆ ਪ੍ਰਬੰਧ ਖਾਣ ਪੀਣ ਦਾ। ਪਹੁੰਚ ਕੇ ਹੈਲੀਪੈਡ ਤੇ ਟੈਂਟ ਵਗੈਰਾ ਲਾ ਲਿਆ ਤੇ ਬੂੰਦਾਬਾਂਦੀ ਹੋ ਰਹੀ ਆ ਤੇ ਸਾਈਕਲ ਭੇਜਿਆ ਨੂੰ ਉਸ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਕਰਕੇ ਕਵਰ ਤੇ ਸਾਰੇ ਪਾਸੇ ਬੰਨ੍ਹਤਾ ਚੰਗੀ ਤਰ੍ਹਾਂ। ਮੌਸਮ ਵੀ ਪੂਰਾ ਅੱਜ ਸ਼ੰਕਰ ਹੋਇਆ ਪਿਆ ਹੈ, ਬੱਦਲਵਾਈ ਫੁੱਲ ਹੈ। ਵਿੱਚ ਵਿੱਚ ਨਿੱਕੀ ਨਿੱਕੀ ਬੂੰਦਾਬਾਂਦੀ ਹੁੰਦੀ ਹੈ ਪਰ ਹਟ ਜਾਂਦੀ ਹੈ। ਪਰ ਲੱਗਦਾ ਵੀ ਅੱਜ ਰਾਤ ਨੂੰ ਨਾ ਮਿਹਰਬਾਨ ਹੋ ਜੇ ਜ਼ਿਆਦਾ ਕਿਤੇ। ਉਹ ਸਾਹਮਣੇ ਬਰਫ਼ ਹੈ, ਚਾਰ ਚਫੇਰੇ ਪੂਰਾ ਮਾਹੌਲ ਤਕੜਾ ਬਣਿਆ ਆ। ਤੇ ਸਮਾਨ ਸਮੂਨ ਤਾਂ ਅਸੀਂ ਖਰੀਦ ਲਿਆ ਸੀਗਾ ਤੇ ਹੁਣ ਅਸੀਂ ਕਰਨੀ ਹੈ ਕੁਕਿੰਗ। ਕੁਕਿੰਗ ਕਰਨ ਦਾ ਕਰੀਏ ਉਪਰਾਲਾ। ਪਾਣੀ ਵਾਸਤੇ ਵੀ ਇੱਥੇ ਜੁਗਾੜ ਵਧੀਆ ਹੈ। ਉਹ ਸਾਹਮਣੇ ਜਿੱਥੇ ਵਾਈਟ ਜਿਹੀ ਗੱਡੀ ਖੜੀ ਹੈ, ਇਹਦੇ ਨਾਲ ਹੀ ਦਫ਼ਤਰ ਹੈਗਾ ਹੈ। ਇਹਨਾਂ ਦਾ ਆਪਦਾ ਦਫ਼ਤਰ ਹੀ ਹੈ ਵਾਟਰ ਸਪਲਾਈ ਮਹਿਕਮੇ ਦਾ। ਤੇ ਪਾਣੀ ਪਾਣੀ ਵਾਧੂ। ਤੇ ਮੇਨ ਚੀਜ਼ ਤਾਂ ਹੁੰਦੀ ਹੈ ਕੈਂਪਿੰਗ ਵਾਸਤੇ ਪਾਣੀ। ਜੇ ਤੁਹਾਨੂੰ ਪਾਣੀ ਨੇੜੇ ਮਿਲ ਰਿਹਾ ਤੇ ਇਸ ਤੋਂ ਵਧੀਆ ਕੋਈ ਚੀਜ਼ ਨਹੀਂ। ਤੇ ਜੇ ਪਾਣੀ ਦੂਰ ਹੈ ਤਾਂ ਫਿਰ ਕੰਮ ਥੋੜ੍ਹਾ ਜਿਹਾ ਔਖਾ ਹੈ। ਟਾਈਮ ਹੋ ਗਿਆ ਜੀ ਛੇ ਪਚਵੰਜਾ ਤੇ ਅੱਜ ਜਿਹੜਾ ਸਫ਼ਰ ਅਸੀਂ ਕੀਤਾ ਤਕਰੀਬਨ ਕਿਲੋਮੀਟਰ ਹੋਏ ਸਾਡੇ ਤਰਤਾਲੀ ਕਿ ਪੰਤਾਲੀ ਕਿਲੋਮੀਟਰ ਕੀਤੇ ਆ। ਅੱਜ ਦਾ ਸਫ਼ਰ ਬੇਸ਼ੱਕ ਕੱਲ੍ਹ ਨਾਲੋਂ ਘੱਟ ਹੈ, ਪਰ ਅੱਜ ਚੜ੍ਹਾਈ ਬਹੁਤ ਜ਼ਿਆਦਾ ਸੀਗੀ। ਕੱਲ੍ਹ ਢਲਾਣ ਵੱਧ ਸੀ ਥੋੜ੍ਹੀ ਜਿਹੀ ਤੇ ਅੱਜ ਜਿਹੜੀ ਚੜ੍ਹਾਈ ਸੀਗੀ ਉਹ ਬਹੁਤ ਜ਼ਿਆਦਾ ਮਿਲੀ ਆ, ਤਾਂ ਕਰਕੇ ਸਫ਼ਰ ਥੋੜ੍ਹਾ ਜਿਹਾ ਘੱਟ ਹੋਇਆ ਹੈ। ਤੇ ਪਹਾੜਾਂ 'ਚ ਤਾਂ ਵੈਸੇ ਵੀ ਜਿਹੜਾ ਸਫ਼ਰ ਹੈ ਉਹ ਇੰਨਾ ਕੁ ਹੁੰਦਾ ਵਾ, ਤੀਹ ਕਿਲੋਮੀਟਰ ਹੋ ਗਿਆ, ਪੰਜਾਹ ਹੋ ਗਿਆ, ਬੜਾ ਕੁ ਜ਼ੋਰ ਮਾਰੇ ਸੱਠ ਕਰ ਲੈਂਦਾ ਵਾ। ਬਾਕੀ ਉਹ ਐਲੀਵੇਸ਼ਨ ਦੇ ਸਿਰ 'ਤੇ ਹੁੰਦਾ ਵਾ ਵੀ ਚੜ੍ਹਾਈ ਕਿੰਨੀ ਕੁ ਪੈ ਰਹੀ ਆ, ਚੜ੍ਹਾਈ ਦੇ ਸਿਰ 'ਤੇ ਸਫ਼ਰ ਹੁੰਦਾ ਹੈ। ਅੱਜ ਦਾ ਸਫ਼ਰ ਬਹੁਤ ਸ਼ਾਨਦਾਰ ਰਿਹਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ। ਥੋੜ੍ਹੀ ਬਹੁਤੀ ਆਈ ਹੈ ਸੀਟ ਦੀ, ਉਹ ਤਾਂ ਚਲੋ ਮਾੜੀ ਮੋਟੀ ਹੁੰਦੀ ਹੁੰਦੀ ਆ ਤੇ ਸੈੱਟ ਹੋ ਗਈ ਹੈ।
ਤੇ ਹੁਣ ਲੱਗੇ ਅਸੀਂ ਰੋਟੀ ਪਾਣੀ ਦਾ ਪ੍ਰਬੰਧ ਕਰਨ, ਤੇ ਉਸ ਤੋਂ ਬਾਅਦ ਅਸੀਂ ਛਕਾਂਗੇ ਪ੍ਰਸ਼ਾਦੇ ਤੇ ਫਿਰ ਕਰਾਂਗੇ ਕੱਲ੍ਹ ਸਵੇਰ ਦੀਆਂ ਪਲੈਨਿੰਗਾਂ। ਤੇ ਅੱਜ ਦੇ ਵਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ।